ਵੇਖੋ ਭਾਈ, ਸਾਡੇ ਕਿੰਨੀ ਧੁੱਪ ਆ ਵਿਹੜੇ ਦੇ ਵਿੱਚ, ਕਿਤੇ ਛਾਂ ਨੀ ਗੀ ਸਾਡੇ ਬਹਿਣ ਨੂੰ ਨਾ ਖੜਨ ਨੂੰ। ਅਸੀਂ ਸਾਰਾ ਦਿਨ ਕੁੱਕੜਾਂ ਵਾਂਗੂ ਅੰਦਰ ਹੀ ਤੜੇ ਰਹਿੰਦੇ ਆ। ਹੁਣ ਮੈਂ ਮਾੜਾ ਜਿਹਾ ਉੱਠ ਕੇ ਬਾਹਰ ਨੂੰ ਆਈ ਸੀ, ਮੈਂ ਕਿਹਾ ਗੁਆਂਢੀਆਂ ਦੇ ਗੇੜਾ ਗੂੜਾ ਕੱਢ ਕੇ ਆਉਨੇ ਆ। ਇੱਧਰ ਮਾੜੀ ਜੀ ਛਾਂ ਆਈ ਆ ਤੇ ਮੈਨੂੰ ਕਹਿੰਦੇ ਅੰਬ ਦੇ ਬੂਟੇ ਲਾ ਲਓ। ਇੱਕ ਦਿਨ ਕਿਸੇ ਨੇ ਮੈਨੂੰ ਕਮੈਂਟ ਕਰਿਆ, ਤੇ ਜੇ ਮੈਂ ਕਮੈਂਟ ਦਾ ਰਿਪਲਾਈ ਨਹੀਂ ਕਰਦੀ ਹੁੰਦੀ ਤਾਂ ਗੁੱਸਾ ਨਾ ਕਰਿਆ ਕਰੋ ਹਨਾ, ਮੈਨੂੰ ਪੜ੍ਹਨੇ ਨਹੀਂ ਆਉਂਦੇ ਕਿ ਮੈਨੂੰ ਜਵਾਕ ਦੱਸਦੇ ਆ। ਤੇ ਇੱਕ ਪਤਾ ਨਹੀਂ ਕੋਈ ਮੇਰਾ ਦਿਓਰ ਆ ਕੇ ਨਨਾਣ ਆ, ਮੈਨੂੰ ਉਹ ਕਹਿ ਦਿੰਦੇ ਆ, ਭਾਬੀ ਜੀ ਤੂੰ ਏਦਾਂ ਦੀਆਂ ਵੀਡੀਓ ਨਾ ਪਾਇਆ ਕਰ, ਐਵੇਂ ਦੇ ਗੀਤਾਂ ਤੇ ਵੀਡੀਓ ਪਾਉਣੀ ਆ ਤੂੰ। ਤੇ ਦੱਸ ਹੁਣ ਕੀ ਗੱਲ, ਮੈਂ ਵੀਡੀਓ ਬਣਾਉਣੋਂ ਹਟ ਜਾ? ਮੈਨੂੰ ਸੋਹਣੇ ਲੱਗਦੇ ਆ ਗੀਤ, ਮੈਂ ਪਾ ਦਿੰਨੀ ਆ। ਤੇ ਇਹਦੇ ਤੇ ਫਿਲਟਰ ਨਹੀਂ ਲੱਗਦਾ, ਮੇਰੀ ਸ਼ਕਲ ਤਾਂ ਇਦਾਂ ਦੀ ਲੱਗਦੀ ਆ ਬਦਸੂਰਤ ਜੀ ਹੈ। ਤੇ ਇੰਸਟਾਗ੍ਰਾਮ ਤੇ ਮੇਰੀਆਂ ਰੀਲਾਂ ਪਾਈਆਂ ਹੋਈਆਂ, ਇੰਸਟਾਗ੍ਰਾਮ ਤੇ ਜਾ ਕੇ ਮੇਰੀ ਆਈਡੀ ਫੋਲੋ ਕਰ ਲਓ, ਨਾਲੇ ਮੇਰੀਆਂ ਪੋਸਟਾਂ ਪਾਈਆਂ ਜਿਹੜੀਆਂ ਉਹਨਾਂ ਨੂੰ ਦੇਖ ਲਿਆ ਕਰੋ ਹਨਾ, ਸਪੋਰਟ ਕਰ ਦਿਆ ਕਰੋ। ਵੈਸੇ ਇੰਸਟਾਗ੍ਰਾਮ ਤੇ ਮੇਰੇ ਫੋਲੋਵਰ ਬਹੁਤ ਆ, ਉਹਦੇ ਤੇ ਕੋਈ ਫਾਇਦਾ ਨਹੀਂ। ਤੇ ਆਹ ਮੇਰੀ ਇੱਧਰ ਟਾਹਲੀ ਦੇਖ ਲਓ ਕਿੰਨੀ ਸੋਹਣੀ ਖੜੀ ਹੈ, ਹਰੀ ਹਰੀ ਹਨਾ। ਤੇ ਹੁਣ ਆਪਾਂ ਤੁਹਾਡੀ ਗੱਲ ਮੰਨਾਂਗੇ, ਅੰਬਾਂ ਦਾ ਪੌਦਾ ਵੀ ਲਿਆ ਕੇ ਲਾਉਂਗੀ। ਮੈਨੂੰ ਬਹੁਤ ਸ਼ੌਂਕ ਜਾਮਣਾ, ਅੰਬ, ਬੇਰੀ। ਕਹਿੰਦੇ ਬੇਰੀ ਘਰ ਚ ਲਾਈ ਦੀ ਨਹੀਂ ਵੈਸੇ, ਚੱਲ ਕੋਈ ਨਹੀਂ, ਖਾਣ ਵਾਲਾ ਫਲ ਤਾਂ ਲਾ ਹੀ ਲੈਂਦਾ ਅਗਲਾ, ਕੁਛ ਨਹੀਂ ਹੁੰਦਾ, ਐਵੇਂ ਵਹਿਮਾਂ ਚ ਨਹੀਂ ਪਈਦਾ, ਮੈਂ ਵਹਿਮ ਨਹੀਂ ਕਰਦੀ। ਤੇ ਇੱਧਰ ਪੂਤਨਾ ਮੇਰਾ ਸਾਹ ਚੜ ਗਿਆ ਧੁੱਪੇ ਬਲੌਗ ਬਣਾਉਂਦੀ ਦਾ, ਸਪੋਰਟ ਕਰ ਦਿਆ ਕਰੋ ਮੈਨੂੰ। ਤੇ ਹੁਣ ਮੈਂ ਆ ਵੀ ਇੱਧਰ ਇੱਕ ਡੇਕ ਲਾਈ ਹੋਈ ਹੈ ਨਿੱਕੀ ਜਿਹੀ, ਹੋ ਗਈ ਤਾਂ ਛਾਂ ਹੋ ਜੂਗੀ ਸਾਨੂੰ ਬਹੁਤ। ਧੁੱਪੇ ਮੱਚ ਕੇ ਬਣਾਈ ਜਾਂਦੀ ਮੈਂ ਬਲੌਗ। ਤੇ ਹੁਣ ਮੈਂ ਇੱਧਰ ਜਾਂਦੀ, ਗਲੀ 'ਚ ਬਹੁਤ ਛਾਂ ਆ ਇੱਧਰ। ਸਾਡੇ ਗੁਆਂਢੀ ਦੇਖਦੀ ਆ ਕੀ ਕਰਦੇ ਆ, ਉਹਨਾਂ ਨੂੰ ਦੇਖਦੀ ਤਾਂ ਕੂਲਰ ਲਾ ਕੇ ਸੌਂ ਜਾਂਦੀਆਂ, ਸਾਰਾ ਦਿਨ ਸੁੱਤੀਆਂ ਰਹਿੰਦੀਆਂ ਵਾ। ਤੇ ਇੱਧਰ ਗਲੀ 'ਚ ਦੇਖ ਲਓ ਕਿੰਨੀ ਛਾਂ ਵਾ ਹਨਾ। ਹੁਣ ਗਲੀ 'ਚ ਬੈਠੇ ਤੇ ਚੰਗੇ ਨਹੀਂ ਲੱਗਦੇ ਅੱਗੇ, ਗਲੀ 'ਚ ਥੋੜ੍ਹਾ ਬੈਠਿਆ ਜਾਂਦਾ, ਗਲੀ 'ਚ ਛਾਂ ਬਹੁਤ ਆ ਸਾਰੀ 'ਚ। ਤੇ ਗਲੀ 'ਚ ਮੈਂ ਬਹਿੰਦੀ ਨਹੀਂ, ਉੱਧਰ ਪਾਸੇ ਆਸੇ ਵਾਲੇ ਤਾਂ ਬਹਿ ਜਾਂਦੇ ਆ। ਇੱਧਰ ਨਵੇਂ ਜਿਹੇ ਗਵਾਂਢ ਆ ਗਏ, ਹਜੇ ਹਜੇ ਕਿਸੇ ਨਾਲ ਇੰਨਾ ਹੈ ਨਹੀਂਗਾ ਹਨਾ, ਓਪਰਾ ਜਿਹਾ ਲੱਗਦਾ ਵਾ। ਤੇ ਗਵਾਂਢੀਆਂ ਦੇ ਚੱਲੀ ਸੀ ਮੈਂ, ਦੇਖਦੀ ਆ ਜਾ ਕੇ ਕੀ ਕਰਦੀਆਂ ਮੈਂ ਕੀ ਨਹੀਂ, ਉੱਠੀਆਂ ਏ ਜਾਂ ਨਹੀਂ, ਕਰਦੀ ਆ ਪਤਾ। ਹਜੇ ਉਹ ਤਾਂ ਸੁੱਤੀਆਂ ਹੀ ਰਹਿੰਦੀਆਂ, ਪਤਾ ਨਹੀਂ ਉੱਠਦੀਆਂ ਹੀ ਨਹੀਂ ਚੌਦਾਂ ਵਜੇ ਤਾਈਂ। ਨਹੀਂ ਉੱਠਦੀਆਂ ਕਿ ਨਹੀਂ? ਨਹੀਂ ਭੈਣੋ ਬੀਬੀਆਂ ਉੱਠ ਗਈਆਂ ਕਿ ਨਹੀਂ? ਕੁੜੇ ਮਾਨਕ ਤੇ ਉੱਠ ਗਏ? ਉੱਠਣਾ ਨਹੀਂ, ਉੱਠਣਾ ਨਹੀਂ। ਹੈਲੋ, ਕਿਵੇਂ ਆ? ਕਿਉਂ ਨੀਂਦਰਾ ਚੜਿਆ? ਉੱਠ ਜਾ, ਮੈਂ ਤਾਂ ਵਾਜਾਂ ਮਾਰ ਮਾਰ ਕੇ ਆ ਗਈ ਆ ਤੁਹਾਨੂੰ। ਮੈਂ ਵੀ ਆ ਗਈ ਬਲੌਗ ਬਣਾਉਂਦੀ, ਮੈਂ ਕਿਹਾ ਮੈਂ ਵੀ ਪਹੁੰਚਦੀ ਆ ਉਧਰ ਨੂੰ।
ਆ ਗਈ ਮੈਂ ਗੁਆਂਢੀਆਂ ਘਰੇ, ਦੇਖ ਲਓ ਇੱਧਰ, ਇਹ ਵੀ ਸੁੱਤੀਆਂ ਪਈਆਂ ਘੋੜੇ ਵੇਚ ਕੇ। ਭੂਕ ਸੁੱਤੀ ਸੀ ਅੱਗੇ, ਮੈਂ ਇੱਥੋਂ ਗਈ ਉੱਠ ਕੇ, ਬਾਹਲੀ ਸੁੱਤੀ ਪਈ, ਇਹਨੂੰ ਕੋਈ ਪਤਾ ਨਹੀਂ ਸੀ।
ਮੈਂ ਉਹ ਨਹੀਂ ਸੁੱਤੀ ਸੀਗੀ ਬਈ। ਓਕੇ,
ਹਾਰ ਕੇ ਮੈਂ ਉੱਠ ਗਈ, ਜਾਮ ਨਾ ਜੂਮ ਨਾ ਖਾ ਕੇ ਇੱਥੇ ਬੈਠ ਕੇ ਸਰਾਣੇ।
ਕੁਛ ਵੀ ਨਹੀਂ। ਓਕੇ, ਮੈਂ ਮੈਨੂੰ ਪਤਾ ਜਦੋਂ ਤੂੰ ਗਈ ਹੈ, ਮੈਂ ਆਈ ਵੀ ਨਹੀਂ ਸੀ, ਪੂਰੀ ਸੁੱਤੀ ਪਈ ਸੀਗੀ ਉੱਥੇ।
ਇਹ ਮੈਨੂੰ ਚਾਹ ਪੁੱਛਣ ਤੋਂ ਡਰਦੀ ਸੌਂ ਗਈ ਜਾਗਦੀ ਗਰਮੀ ਚ।
ਥੋੜਾ ਇੰਨੀ ਗਰਮੀ ਦੇ ਵਿੱਚ ਚਾਹ ਪੀਣੀ ਬਹੁਤ।
ਨਹੀਂ, ਚਾਹ ਬਹੁਤ ਪੁੱਛਦੀਆਂ ਮੈਨੂੰ, ਚੰਗੀਆਂ ਵਿਚਾਰੀਆਂ ਚਾਹ ਰੋਟੀ। ਜਦੋਂ ਮੈਂ ਆਹ ਕੋਲੇ ਹੀ ਘਰ ਆ ਮੇਰਾ, ਜਦੋਂ ਮੈਂ ਉਹ ਨਹੀਂ ਕਹਿਣਗੀਆਂ ਕੀ ਖਾਏਂਗੀ, ਜਿਵੇਂ ਮੈਂ ਦਿੱਲੀੋਂ ਚੱਲ ਕੇ ਆਈ ਹੁੰਦੀ ਆ ਨਾ, ਗੁਆਂਢੀ ਹੋਣ ਤਾਂ ਇਹੋ ਜਿਹੇ ਹੋਣ। ਉਹ ਤਾਂ ਮੈਂ ਹੱਸਦੀ ਰਹਿੰਦੀ ਹੈ।
ਕੀ ਖਾਏਂਗੀ? ਪੂੜੀਆਂ ਛੋਲੇ ਬਣਾ ਲਈਏ।
ਹਾਂ, ਗਰਮੀ ਚ ਪੂੜੀਆਂ ਛੋਲੇ, ਜਾਨ ਤਾਂ ਨਿਕਲੀ ਜਾਂਦੀ। ਜੇ ਤੁਸੀਂ ਪੂੜੀਆਂ ਛੋਲੇ ਖਾਣੀਆਂ ਤਾਂ ਆ ਜਾਓ। ਮੈਂ ਕਿਹਾ ਅੱਜ ਮੈਂ ਵੀ ਤੁਰ ਫਿਰ ਕੇ ਬਲੌਗ ਬਣਾ ਕੇ ਦੇਖਦੀ ਆ। ਇਹ ਗਵਾਂਢੀਆਂ ਦਾ ਘਰ ਆ, ਦਿਖਾਉਣੀ ਆ ਮੈਂ ਤੁਹਾਨੂੰ। ਇਹਨਾਂ ਦੀ ਨਹੀਂ, ਮੈਂ ਹੋਰ ਨਹੀਂ ਕਿਸੇ ਦੀ ਜਾਂਦੀ। ਇੱਧਰ ਨੂੰ ਦੇਖ ਲਓ, ਇਹ ਸਾਡੇ ਗਵਾਂਢੀਆਂ ਦਾ ਘਰ ਆ।
ਗੁਆਂਢੀਆਂ ਦੇ ਘਰ।
ਲੈ ਸੋਹਣਾ ਵਿਹੜੇ ਆਪਣੇ ਸੌਖਾਂ ਦਾ ਖੁੱਲੇ ਖੁੱਲੇ ਹੀ ਆ। ਸਾਡਾ ਵੀ ਵਿਹੜਾ ਖੁੱਲਾ ਹੈ ਨਾ, ਤੁਹਾਡਾ ਵੀ ਘਰ ਖੁੱਲਾ ਹੈ। ਹਵਾ ਆਉਂਦੀ, ਭੀੜਿਆ ਭੀੜਿਆ ਥਾਵਾਂ ਤੇ ਜਾ ਕੇ ਕਿਸੇ ਤੇ ਤਾਂ ਹੀ ਜਾਨ ਨਿਕਲ ਜਾਂਦੀ।
ਸਾਡੇ ਸ਼ਹਿਰ ਦੇ ਵਿੱਚ ਨਾ ਮਤਲਬ ਕਿ ਉਹ ਉਨੇ ਉਨੇ ਜਗ੍ਹਾ ਆ, ਫਿਰ ਸਾ- ਚਾਰ ਦੀਵਾਰਾ ਸਾਰਾ ਉਹ ਹੁੰਦਾ, ਬੰਦ ਹੁੰਦਾ ਹੈ ਨਾ, ਤੇ ਮਤਲਬ ਕਿ ਜਾਨ ਹੀ ਨਿਕਲਦੀ ਰਹਿੰਦੀ, ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਆ ਗਏ ਆ।
ਹਾਂ, ਗਗੜੇ ਵਾਲਿਆਂ ਦੇ ਵੀ ਹੁਣ ਵਿਹੜਾ ਤਾਂ ਸਾਡੇ ਖੁੱਲਾ ਉਹਨਾਂ ਦੇ ਵੀ, ਤੇ ਜਦੋਂ ਜਾ ਵੜ ਗਏ ਨਾ ਤੇ ਉਹ ਮੈਨੂੰ ਤਾਂ ਘੱਟ ਜੇ ਉਹਨਾਂ ਦੇ ਪਾਸੇ ਆਸੇ ਕੋਠੀਆਂ ਕੂਠੀਆਂ ਪਾਈਆਂ ਲੋਕਾਂ ਦੇ, ਤੇ ਐਂ ਲੱਗੂ ਜਿਵੇਂ ਡੱਬੇ ਜਿਹੇ ਚ ਵੜ ਗਏ ਹੁੰਦੇ ਆ। ਆਹ ਮੈਨੂੰ ਐਂ ਲੱਗੂ ਬਾਹਰ ਜੇ ਨਿਕਲ ਜਗੇ ਘਰੋਂ।
ਸੀਰੀਅਸ। ਹੂੰ।
ਚਲੋ ਠੀਕ ਆ, ਅੱਜ ਦਾ ਵਲੌਗ ਇੱਥੇ ਕਰਦੇ ਆ ਖਤਮ। ਸਪੋਰਟ ਕਰਦਿਆ ਕਰੋ, ਲਾਈਕ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਮੇਰੇ ਇੰਨੇ ਸਬਸਕ੍ਰਾਈਬ ਹੋ ਗਏ ਆ। ਤੇ ਬਾਕੀ ਮਿਲਦੇ ਆ ਕਿਸੇ ਹੋਰ ਬਲੌਗ 'ਚ। ਅੱਜ ਤੁਹਾਨੂੰ ਗੁਆਂਢੀਆਂ ਦਾ ਘਰ ਵਿਖਾਤਾ, ਆਪਦਾ ਘਰ ਵਿਖਾਤਾ, ਤੇ ਹੁਣ ਬਾਹਰ ਬੂਰ ਦੇਖਿਆ ਕਰਾਂਗੇ। ਜਗਮੀਤ ਜਾ ਵੜਿਆ ਕਰੂ ਤਾਂ ਬਣਾਇਆ ਕਰਾਂਗੇ ਬਲੌਗ, ਪਾਇਆ ਕਰਾਂਗੇ। ਹੁਣ ਸੰਗ ਸੁੰਗ ਲਾਉਨੇ ਆ, ਮੈਂ ਸੰਗਦੀ ਨਹੀਂ ਬਾਹਰ ਜਾ ਕੇ ਬਣਾਉਂਦੀ ਜਾਨੀ ਤਾਂ ਮੈਂ ਵੀ ਹੈਗੀ ਆ ਤੇ ਬਾਘੇ ਵਾਲੇ ਜਾਵੜੀ, ਕਿਤੇ ਮੋਗੇ ਜਾਵੜੀ। ਇੰਸਟਾਗ੍ਰਾਮ ਤੇ ਪਾਉਂਦਾ ਮੇਰੇ ਨਾਲ ਵੀਡੀਓ, ਮੈਂ ਕਹਿੰਦੀ ਮੋਗਾ ਵੇਖ ਲਓ, ਸਾਡਾ ਬਾਘੇ ਵਾਲਾ ਵੇਖ ਲਓ, ਜਿਹਨੇ ਨਹੀਂ ਵੇਖਿਆ ਵੇਖੋ ਸਾਡਾ ਬਾਘੇ ਵਾਲਾ। ਨਾ ਚਾ ਪੈਂਤੀ ਛੱਤੀ ਹਜ਼ਾਰ ਸ਼ੇਅਰ ਆ ਗਿਆ ਉਹਦੇ ਤੇ।
ਸਹੀ। ਉਹ ਬਾਗਾ ਬਾਈਪਾਸ ਤੇ, ਉਹ ਬਾਗਾ ਪੁਰਾਣਾ ਬਾਈਪਾਸ ਆ ਉਹ।
ਬਾਘੇ ਵਾਲਾ ਵੇਖ ਲਓ ਜਿਹਨੇ ਨਹੀਂ ਵੇਖਿਆ। ਇਹ ਬਾਘੇ ਪੁਰਾਣੀ ਇੱਕ ਮੋਗੇ ਬਾਈਪਾਸ ਤੇ ਬਣਾਈ ਸੀ, ਉੱਥੇ ਵੀ ਮੈਂ ਕਿਹਾ ਸੀ ਮੋਗਾ ਵੇਖ ਲਓ, ਜਿਹਨੇ ਨਹੀਂ ਵੇਖਿਆ ਵੇਖੋ ਸਾਡਾ ਮੋਗਾ ਸ਼ਹਿਰ।
ਹਮ, ਅੱਛਾ,
ਹੋਰ ਮੋਗਾ ਸਾਡਾ ਜ਼ਿਲ੍ਹਾ ਹੈ, ਬਾਘੇ ਵਾਲਾ ਸਾਡਾ ਸ਼ਹਿਰ ਆ,
ਸਾਡਾ ਸ਼ਹਿਰ।
ਸਾਡਾ ਸ਼ਹਿਰ ਬਾਘੇ ਵਾਲਾ ਸਾਡਾ ਸ਼ਹਿਰ ਆ, ਮੋਗਾ ਸਾਡਾ ਜ਼ਿਲ੍ਹਾ ਹੈ।
ਅਸੀਂ ਟਿਪੀਕਲ ਪੈਂਡੂ ਵਾਲੇ, ਟਿਪੀਕਲ ਪੈਂਡੂ।
ਹਾਏ ਹਾਏ, ਹੱਸਦੀ ਆਈ ਆ, ਪਤਾ ਨੀ ਕਿਹੜਾ ਮੈਨੂੰ ਕਮੈਂਟ ਕਰੂਗਾ, ਕਹਿੰਦਾ ਲੈ ਭਾਬੀ ਤੂੰ ਇਹੋ ਜਿਹੇ ਗੀਤਾਂ ਤੇ ਵੀਡੀਓ ਪਾਉਣੀ ਆ, ਤੂੰ ਹੁਣ ਨਹੀਂ ਚੰਗੀਆਂ ਲੱਗਦੀਆਂ, ਤੂੰ ਨਾ ਪਾਇਆ ਕਰ। ਮੈਂ ਕਿਹਾ ਉਹ ਪਾਤੀ ਸੀ ਕੱਲ ਮੈਂ ਉਹੀ, ਵੈਸੇ ਮੈਨੂੰ ਸੋਹਣੇ ਲੱਗਦੇ ਪੁਰਾਣੇ ਜਿਹੇ ਗੀਤ, ਤੇ ਉਹਦੇ ਤੇ ਪਾਤੀ ਸੀਗੀ।
ਇਹੋ ਜਿਹਾ ਗੀਤਾਂ ਤੇ ਮਤਲਬ? ਅੱਛਾ ਅੱਛਾ ਅੱਛਾ।
ਹੋਰ ਆਪਾਂ ਕਿਤੇ ਚਮਕੀਲੇ ਦੇ ਗੀਤਾਂ ਤੇ ਪਾਉਣਾ,
ਆਹੋ, ਟ੍ਰੈਂਡਿੰਗ Song ਹੈ ਕੁਛ ਵੀ।
ਤੇ ਮੈਨੂੰ ਸੋਹਣਾ ਲੱਗਾ। ਇਹ ਤੇ ਉਹ ਨੀ ਨਾ ਲੱਗਦਾਗਾ, ਇਹਦੇ ਤੇ ਫਿਲਟਰ ਨੀ ਲੱਗਦਾਗਾ, ਨਹੀਂ ਤਾਂ ਆਪਾਂ ਵੀ ਸੋਹਣੇ ਬਣ ਕੇ ਬਣ ਗਏ ਹਨਾ। ਇਹ ਤੇ YouTube ਤੇ ਫਿਲਟਰ ਨੀ ਲੱਗਦਾਗਾ, ਤੇ ਨਹੀਂ ਤਾਂ ਚੱਲ ਅਗਲਾ ਲਾ ਦਿੰਦਾ।
ਚੱਲ ਕੋਈ ਨਾ,
ਹੁਣ ਇੰਸਟਾਗ੍ਰਾਮ ਤੇ ਮੈਂ ਫਿਲਟਰ ਲਾ ਦਿੰਦੀ ਆ।
ਫਿਲਟਰ ਲਾਉਣਾ ਵੀ ਨਹੀਂ ਚਾਹੀਦਾ, ਜ਼ਰੂਰਤ ਤੋਂ ਜ਼ਿਆਦਾ ਵੀ ਫਿਲਟਰ ਬੁਰਾ ਲੱਗਦਾ ਹੈ।
ਕਿਤੇ ਵੇਖੀ ਜਦੋਂ ਮਨ ਜਿਹਾ ਕਿੰਨਾ ਰੋਣ ਨੂੰ ਕਰਦਾ, ਇੰਜ ਕਰੂ ਮੈਂ ਰੋਂਦੀ ਆਈ ਉੱਠ ਕੇ, ਇੰਨਾ ਰੋਈ ਮੈਂ, ਇੰਨਾ ਰੋਈ, ਰੋਂਦੀ ਰੋਂਦੀ ਉੱਠ ਕੇ ਹੁਣ ਚੁੱਪ ਕਰਕੇ ਆਈ ਆਂ।
ਪਾਗਲ ਹੈ ਕਿਉਂ?
ਮੈਨੂੰ ਐ ਵੀ ਮੇਰੇ ਚਾਚੇ ਦਾ ਮੁੰਡਾ ਮਰਿਆ ਜਿਹੜਾ, ਉਹਦੇ ਮਨ ਚ ਆਈ ਜਾਵੇ ਵੀ ਮੈਂ ਕਿਹਾ ਵੇਖੀ ਰੱਖੜੀਆਂ ਆ ਗਈਆਂ ਤੇ ਮਨ ਜਿਹਾ ਬਹੁਤ ਮੇਰਾ ਪਰੇਸ਼ਾਨ ਹੋਇਆ ਜਗਮੀਤ ਨੇ ਫਿਰ ਆਇਆ, ਕਹਿੰਦਾ ਚੁੱਪ ਕਰ ਜਾ।
ਜੱਸੀ, ਮੈਂ ਤੈਨੂੰ ਪਹਿਲਾਂ ਵੀ ਉਦਣ ਵੀ ਕਿਹਾ ਸੀ ਹਨਾ, ਦਿਨ ਤਿਉਹਾਰ ਦਿਨ ਤਿਉਹਾਰ ਵਾਪਸ ਹੋਣੇ ਆ ਹਨਾ, ਹਰ ਇੱਕ ਤਰੀਕ ਹਰ ਇੱਕ ਸਾਲ ਵਾਪਸ ਆਊਗਾ, ਪਰ ਉਹ ਚੀਜ਼ਾਂ ਤਾਂ ਵਾਪਸ ਨਹੀਂ ਆਉਣੀਆਂ, ਪਰ ਜ਼ਿੰਦਗੀ ਵੀ ਕੱਟਣੀ ਆ ਨਾ, ਹੁਣ ਆਪਦੇ ਬੱਚਿਆਂ ਦੇ ਬਾਰੇ ਵੀ ਸੋਚਣਾ ਆ।
ਮੈਂ ਬਹੁਤ ਬੰਨਦੀ ਆ ਤੇਰੀਆਂ ਗੱਲਾਂ ਸੁਣ ਕੇ ਹਨਾ ਮਨ ਨੂੰ। ਤੇ ਉਹਦੀ ਫੋਟੋ ਕੱਢ ਕੇ ਵੇਖ ਕੇ ਰੋ ਰੋ ਕੇ ਉੱਠ ਕੇ ਫੇਰ ਤੁਰ ਗਈ। ਮੈਂ ਕਿਹਾ ਜਾ।
ਚੱਲ ਕੋਈ ਨਾ, ਇੱਥੋਂ ਤੋਂ ਚੁੱਪ ਕਰ ਜਾ, ਏਦਾਂ ਨੀ ਜ਼ਿੰਦਗੀ ਨਿਕਲਦੀ ਹੁੰਦੀ ਗੀ।